ਲਓ, ਖੇਡ ਪ੍ਰੇਮੀ ਵੀ ਧੱਕੋ ਧੱਕੀ ਭਰੇ ਹੋਏ ਆ, ਅੱਜ ਕੁਸ਼ਤੀ ਪ੍ਰੇਮੀ ਵੀ ਧੱਕੋ ਧੱਕੀ ਭਰੇ ਹੋਏ ਆ, ਕਿਉਂਕਿ ਜਾਨਦਾਰ ਤੇ ਸ਼ਾਨਦਾਰ ਕੁਸ਼ਤੀਆਂ ਅੱਜ ਇਸ ਕੁਸ਼ਤੀ ਦੰਗਲ ਦੇ ਅਖਾੜੇ ਦੇ ਵਿੱਚ ਚੱਲਦੀਆਂ। ਇੱਕ ਪਾਸੇ ਫਿਰੋਜ਼ਪੁਰੀਆ ਅਖਾੜਾ ਤੇ ਦੂਜੇ ਪਾਸੇ ਲਾਡਪੁਰ। ਸੁੱਖ ਸੁੱਖੀ ਸੀ, ਉਹ ਪੂਰੀ ਹੋਈ ਹੈ ਪਰਿਵਾਰ ਦੀ। ਇੱਕ ਵਾਰੀ ਇਸ ਪਰਿਵਾਰ ਦੀ ਚੜ੍ਹਦੀ ਕਲਾ ਦੇ ਲਈ ਸੰਗਤ ਜਿੰਨੀ ਬੈਠੀ ਹੈ, ਤਾੜੀ ਮਾਰ ਦਿਓ ਕਰਾਂ ਜ਼ੋਰ ਦੇ ਕੇ, ਕਿਉਂਕਿ ਇਹੋ ਜਿਹੇ ਉਪਰਾਲੇ ਕਰਨੇ ਕੋਈ ਛੋਟੀ ਗੱਲ ਨਹੀਂ, ਦਿਲ ਵੱਡਾ ਚਾਹੀਦਾ। ਆਓ ਇਹੋ ਜਿਹੇ ਉਪਰਾਲੇ ਕਰਨ ਦੇ ਲਈ।
ਮਿਲਦੀਆਂ ਨੇ, ਵੱਡੀਆਂ ਵੱਡੀਆਂ ਦਾਤਾਂ ਮਿਲ ਜਾਂਦੀਆਂ ਨੇ। ਦੋਸਤੋ, ਇੱਕ ਪਿੰਡ ਆ ਚੰਨੋ ਦੇ ਪਰਲੇ ਪਾਸੇ ਲੱਖੋਵਾਲ, ਉੱਥੇ ਇੱਕ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਗਈ। ਉਸ ਬੰਦੇ ਨੇ ਸੁੱਖ ਸੁੱਖ ਲਈ ਕਹਿੰਦਾ ਵੀ ਜੇ ਮੇਰੀ ਫਾਂਸੀ ਟੁੱਟ ਜਾਏ, ਬੇਸ਼ੱਕ ਵੀਹ ਸਾਲੀ ਕੈਦ ਹੋ ਜਾਏ, ਫਾਂਸੀ ਦੀ ਸਜ਼ਾ ਟੁੱਟ ਜਾਏ, ਮੈਂ ਕਹਿੰਦਾ ਛਿੰਝ ਕਰਾਊਂਗਾ। ਦੋਸਤੋ, ਬਜ਼ੁਰਗੋ, ਉਹਨੇ ਜਿਹੜੀ ਸੁੱਖ ਸੁੱਖੀ ਉਹਦੀ ਪੂਰੀ ਅਰਦਾਸ ਲਾਗੀ, ਉਹਨੂੰ ਬਿਲਕੁਲ ਮਾਫੀ ਮਿਲ ਗਈ, ਨਾ ਵੀਹ ਸਾਲੀ ਹੋਈ ਤੇ ਉਹਨੂੰ ਫਾਂਸੀ ਵੀ ਨਹੀਂ ਹੋਈ। ਉਹਨੇ ਆ ਕੇ ਪੰਜ ਛਿੰਝਾਂ ਕਰਾਈਆਂ ਲੱਖੋਵਾਲ ਪਿੰਡਾਂ ਚੰਨੋ ਦੇ ਪਰਲੇ ਪਾਸੇ। ਪਤਾ ਕਰ ਲਿਓ, ਤਾੜੀ ਮਾਰ ਦਿਓ ਇਹਦੇ ਨਾਂ ਤੇ।
ਵਾਹ ਜੀ ਵਾਹ, ਉਧਰ ਵੱਡਾ ਧੰਨਵਾਦ ਹੈ। ਬੱਚੀਆਂ ਨੇ ਵੀ ਇੱਕ ਖੁੱਲ ਕੇ ਤਾੜੀ ਮਾਰ ਦਿਓ। ਇਹ ਵੀ ਬੜੀ ਦੂਰ ਦੁਰੇਡੇ ਤੋਂ ਸਾਡੇ ਦਰਮਿਆਨ ਪੁੱਜ ਕੇ ਆਈਆਂ ਨੇ ਕਿ ਕਰਮਾਂ ਵਾਲੇ ਹੁੰਦੇ ਆ ਆਹ ਜਿਨ੍ਹਾਂ ਦੇ ਘਰ ਧੀਆਂ ਆਈਆਂ ਨੇ। ਬਹੁਤ ਹੀ ਪਿਆਰੀਆਂ ਬੱਚੀਆਂ ਜਿਹੜੀਆਂ ਨੇ, ਬਹੁਤ ਹੀ ਪਿਆਰੀਆਂ ਕੁਸ਼ਤੀਆਂ ਦਿਖਾਈਆਂ ਨੇ। ਦੇਖੋ ਕੀ ਬਣਦਾ, ਕੀ ਜੁੜਦਾ ਹੈ। ਇੱਕ ਪਾਸੇ ਗੁਰ ਏਕਮ ਸਿੰਘ ਦੇ ਪਰਿਵਾਰ ਦੀ ਕੁਸ਼ਤੀ ਹੈ, ਉਧਰ ਨੇਤਰਪਾਲ ਪਹਿਲਵਾਨ ਜੀ ਵੀ ਪੁੱਜੇ ਹੋਏ ਆ। ਵਾਹ ਜੀ ਵਾਹ, ਬਹੁਤ ਹੀ ਸਿਰੇ ਦੀ ਕੁਸ਼ਤੀ ਹੈ। ਇੱਧਰ ਦੇਖੋ, ਐਨ ਬਰਾਸੀਆ ਕਾਕਾ ਵੀ ਜ਼ੋਰ ਮਾਰੀ ਜਾਂਦਾ ਹੈ। ਸੱਤ ਪੱਤਣਾਂ ਦਾ ਤਾਰੂ ਦੇਖ ਧਰਤੀ ਤੇ ਤਾਰੀ ਜਾਂਦਾ ਹੈ। ਆਓ ਕਾਕਾ ਬਰਾਸੀਆ ਵੀ ਜ਼ੋਰ ਮਾਰੀ ਜਾਂਦਾ ਹੈ। ਬਹੁਤ ਹੀ ਪਿਆਰੀ ਕੁਸ਼ਤੀ ਸੰਸਾਰ ਸਿਆ। ਇੱਕ ਪਾਸੇ ਚੜ੍ਹਦੀ ਵਰੇਸ ਤੇ ਮੁੱਛ ਫੁੱਟ ਗੱਭਰੂ ਹੈ ਔਰ ਦੂਸਰੇ ਪਾਸੇ ਮੁਟਿਆਰਾਂ ਨੇ। ਆ ਦੁਨੀਆ ਦੇ ਉੱਤੇ ਖਿੜੀਆਂ ਗੁਲਜ਼ਾਰਾਂ ਨੇ। ਅੱਜ ਦੀ ਖੇਡ ਕੁਸ਼ਤੀ ਦੀਆਂ ਬਾਤਾਂ ਲਾਡੀ ਪਹਿਲਵਾਨ ਜੀ ਬਲਾੜੀ ਬਹੁਤ ਬਹੁਤ ਰਿਣੀ ਹੈ। ਅੱਜ ਦੇ ਖੇਡ ਕੁਸ਼ਤੀ ਦੀਆਂ ਬਾਤਾਂ ਪਾ ਰਹੇ ਆ, ਕਿਤੇ ਲਿਖਣ ਦੀਆਂ ਸੇਵਾਵਾਂ, ਕਿਤੇ ਰਾਫਲ ਸ਼ਿਪ ਦੀਆਂ ਸੇਵਾਵਾਂ ਅੱਜ ਦੇ ਇਸ ਵੱਡੇ ਕੁਸ਼ਤੀ ਦੰਗਲ ਦੇ ਉੱਤੇ।
ਉਧਰ ਜਖਵਾਲੀ ਦੇ ਵਿੱਚ ਇਹਨਾਂ ਬੱਚੀਆਂ ਦੀ ਕੁਸ਼ਤੀ ਚੱਲਦੀ ਹੈ ਕਿ ਧੀਆਂ ਧੀਆਂ ਬਾਝ ਨਾ ਲੱਗਣ ਤੀਆਂ, ਧੀਆਂ ਅਤੇ ਧਮੇਟਾਂ ਰੌਣਕ ਹੁੰਦੀਆਂ ਵਿਹੜੇ ਦੀ, ਕਿ ਹੋਇਆ ਕੀ ਜੇ ਧੀ ਜੰਮਤੀ, ਉਹ ਕੁੱਖ ਦਸ ਲੱਖਣੀ ਹੋਈ, ਕਿ ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਐ ਰੋਈ। ਇਹਨਾਂ ਬੱਚੀਆਂ ਦੇ ਨਾਂ ਦੀ ਇੱਕ ਵਾਰ ਤਾੜੀ ਮਾਰੋ ਯਾਰ ਦੇ ਕੇ, ਜਿੰਨੀ ਵੀ ਸੰਗਤ ਬੈਠੀ ਹੈ।
ਵਾਹ ਵਾਹ, ਬਹੁਤ ਹੀ ਪਿਆਰੀਆਂ ਬੱਚੀਆਂ, ਦੇਖੋ ਚੱਲਦੀ ਹੋਈ ਕੁਸ਼ਤੀ ਹੈ। ਪਰ ਇੱਧਰ ਤਖਤੂਪੁਰਿਆ, ਐਂ ਜੇ ਗੱਲ ਕਰੀਏ ਤਖਤੂਪੁਰੀਏ ਕਾਕੇ ਦਾ ਚੰਡਿਆ ਹੋਇਆ ਉਸਤਾਦ, ਆ ਚੰਡਿਆ ਹੋਇਆ ਇਕੱਠਾ। ਆ ਜੇ ਗੱਲ ਕਰੀਏ ਬਹੁਤ ਹੀ ਸਿਰੇ ਦਾ ਨਾਮ ਵਰ ਖਿਡਾਰੀ ਇਸ ਇਲਾਕੇ ਦਾ, ਬਹੁਤ ਹੀ ਸੋਹਣਾ ਮਾਲੀ ਉਹਦਾ। ਉਧਰ ਟੀਕੀ ਪਹਿਲਵਾਨ ਵੀ ਬੈਠਾ, ਨਾਰੇ ਹੁਣੀ ਵੀ ਪੁੱਜੇ ਹੋਏ ਆ। ਅੱਜ ਇਲਾਕੇ ਦਾ ਵੱਡਾ ਕੁਸ਼ਤੀ ਦੰਗਲ ਖੇਡਿਆ ਜਾ ਰਿਹਾ, ਨਜ਼ਾਰਾ ਜਿਹੜਾ ਫੁੱਲ ਆ ਰਿਹਾ। ਬਾਬਾ ਪੂਰਨ ਦਾਸ ਜੀ ਰੈਸਲਿੰਗ ਅਖਾੜਾ ਡੂਮਛੇੜੀ ਤੋਂ ਨੇਤਰਪਾਲ ਪਹਿਲਵਾਨ ਜੀ ਪੁੱਜੇ ਹੋਏ ਆ, ਵੱਡੇ welcome ਆਖਦੇ ਆ। ਵਾਹ ਜੀ, ਕੁਸ਼ਤੀ ਛਡਾ ਕੇ ਸੈਂਟਰ 'ਤੇ ਕਰਾ ਲਓ ਪਹਿਲਵਾਨ ਜੀ। ਹਾਂਜੀ, ਉਧਰ ਸੜਨਾ ਬਾਜੇ, ਸੈਂਟਰ 'ਤੇ ਕਰਾ ਦਿਓ, ਉੱਥੇ ਸਾਹਮਣੇ ਕੁਸ਼ਤੀ।
ਹੈਲੋ, ਲਓ ਕੁਸ਼ਤੀ ਵੀ ਜਾਨਦਾਰ ਤੇ ਸ਼ਾਨਦਾਰ ਹੈ। ਇੱਕ ਪਾਸੇ ਕਾਕਾ ਬਰਾਸੀਆ ਹੈ।
ਵਾਹ ਵਾਹ ਵਾਹ, ਉਹ ਯੋਧਿਆ, ਉਹ ਪਿਆਰੀ ਬੱਚੀ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਤਾੜੀ ਬਿਨਾਂ ਕਹੇ ਦਰਸ਼ਕਾਂ ਨੇ ਲਾ ਦਿੱਤੀ ਹੈ। ਬਹੁਤ ਹੀ ਸੋਹਣੀ ਕੁਸ਼ਤੀ ਜਿਹੜੀ ਉਹ ਦਿਖਾ ਦਿੱਤੀ ਹੈ। ਮਨਪ੍ਰੀਤ ਤੇ ਲਾਡ ਫਰੋਮ ਲਾਡ ਪਹਿਲਵਾਨ, ਤੇਗ ਪਹਿਲਵਾਨ ਲਾਡਪੁਰ ਅਗਲੀ ਕੁਸ਼ਤੀ ਦੇ ਮੱਲ ਹੋਣੇ ਆ, ਰੈਡੀ ਨਹੀਂ ਹੋ ਪਹਿਲਵਾਨ ਜੀ।
ਹੈਲੋ,
ਆ ਜਿਹੜੀਆਂ ਕੰਨਿਆ ਦੇਵੀਆਂ, ਇਹ ਆਪਣਾ ਮਾਨ ਸਨਮਾਨ ਤੇ ਇੱਧਰ ਰਿਫਰੈਸ਼ਮੈਂਟ ਜਿਹੜੀ ਕੇਲਿਆਂ ਦੀ ਬਾਈ ਹਨੀ ਹੋਣਾ ਦੇ ਪਰਿਵਾਰ ਵੱਲੋਂ ਪੁੱਜੀ ਹੈ, ਉਹ ਵੀ ਲੈ ਕੇ ਜਾਣ ਤੇ ਸਾਡੇ ਸੈਕਟਰੀ ਸਾਹਿਬ, ਸਰਪੰਚ ਸਾਹਿਬ ਵੱਡੇ ਮਾਣ ਕਰਦੇ ਆ ਖੁੱਲੇ ਦਿਲਾਂ ਦੇ। ਐਨ ਜੇ ਗੱਲ ਕਰੀਏ ਇਸ ਇਲਾਕੇ ਦੇ ਲੋਕ ਹੈ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਸੈਕਟਰੀ ਸਾਹਿਬ ਤੇ ਸਾਡੇ ਸਰਪੰਚ ਸਾਹਿਬ ਜੀਆਂ ਦਾ ਔਰ ਸਮੂਹ ਗ੍ਰਾਮ ਪੰਚਾਇਤ ਨਗਰ ਨਿਵਾਸੀਆਂ ਦਾ, ਜਿਨ੍ਹਾਂ ਵੀਰਾਂ ਨੇ ਅੱਜ ਦਾ ਕੁਸ਼ਤੀ ਦੰਗਲ ਨੂੰ ਚਾਰ ਚੰਨ ਲਾਏ ਆ, ਇਹ ਚੰਨ ਮਿੱਤਰਾਂ ਨੇ ਚੜਾਏ ਆ। ਡੀਜੇ ਸਟਾਰ ਐਨ ਜੇ ਗੱਲ ਕਰੀਏ ਵਾਲਿਆਂ ਨੇ ਸਪੀਕਰ ਫੁੱਲ ਲਾਏ ਆ। ਮੈਨੂੰ ਲੱਗਦਾ ਹਲਕੀ ਹਲਕੀ ਬੇਸ, ਹਲਕੀ ਹਲਕੀ ਆਵਾਜ਼ ਜਿਹੜੀ ਉਹ ਥੋੜੀ ਜਿਹੀ ਉੱਤੇ ਥੱਲੇ ਜਿਹੀ ਹੋ ਰਹੀ ਹੈ, ਮਰਜ਼ੀ ਸੈੱਟ ਕਰ ਲਿਓ। ਬਹੁਤ ਬਹੁਤ ਰੈਡੀ, ਬਹੁਤ ਬਹੁਤ ਧੰਨਵਾਦ।
ਮੈਂ ਸਰਤਾਜ ਬਾਰਨ ਦੋਨੋਂ ਜਖਵਾਲੀ ਦੇ। ਚਲੋ ਵੀ ਪਹਿਲ ਕਰੋ। ਹੈਲੋ
ਵਾਹ ਜੀ, ਮਾੜਾ ਜਿਹਾ ਧਿਆਨ ਜੀ। ਵਾਹ ਜੀ ਵਾਹ, ਇਹਨਾਂ ਦੀ ਪਰਚੀ
ਹੈਲੋ ਹੈਲੋ ਹੈਲੋ
ਲਾਡੀ ਬਾਈ, ਇਹਨਾਂ ਦੀ ਪਰਚੀ ਆਈ ਹੋਈ।
ਹੈਲੋ ਹੈਲੋ ਜੀ, ਹੈਲੋ ਹੈਲੋ।
ਸੋਨਾ ਬਲਾੜੀ ਹਰਮਨ ਲਾਡਪੁਰ, ਨੀਰਜ ਬਾਰਜ ਤੇ ਗੁਰਜਫਾਨ ਡੂਮਛੇੜੀ।
Hello check, hello ਜੀ, ਹੈਲੋ ਚੈੱਕ, ਹੈਲੋ ਜੀ, ਚੈੱਕ, ਹੈਲੋ ਜੀ, ਵਾਹ ਯਾਰ। Hello hello check, hello check, hello.
Hello, ਹਾਂਜੀ ਢੋਲੀ ਸਾਹਿਬ, ਇੱਕ ਮਿੰਟ ਦਿਓ। ਵਿੱਕੀ ਪਹਿਲਵਾਨ ਲੰਗ ਆਓ ਕਰਾ ਖੜਾ ਪਾਤਸ਼ਾਹ ਦੇ ਵਿੱਚ। ਵਿੱਕੀ ਲੰਗ ਸਾਡੇ ਸਿੰਘ ਪ੍ਰਾਪਰਟੀ ਵਾਲੇ ਵੀਰਾਂ ਵੱਲੋਂ ਇੱਕ ਇੱਕ ਹੱਥ ਜੋੜੀ ਕਰ ਲਈਏ। ਨਾਰਾ ਲਾਡਪੁਰ ਤੇ ਵਿੱਕੀ ਪਹਿਲਵਾਨ ਲੰਗ।
ਹਾਂ ਹਾਂ,
ਹੈਲੋ, ਵਾਹ ਜੀ ਵਾਹ।
Hello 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 check hello hello check hello
Hello,
check hello.
ਹਾਂਜੀ ਢੋਲੀ ਸਾਹਿਬ ਇੱਕ ਮਿੰਟ ਆਏ ਦਿਓ। ਲਓ, ਅੱਜ ਦੀ ਵੱਡੀ ਝੰਡੀ ਦੇ ਪਹਿਲਵਾਨ ਹੈ, ਇਕਹੱਤਰ ਸੌ ਰੁਪਏ ਦੀ ਝੰਡੀ ਸਾਡੀ ਨਗਰ ਪੰਚਾਇਤ ਸਮੂਹ ਨਗਰ ਨਿਵਾਸੀਆਂ ਨੇ ਬੰਨ੍ਹੀ ਹੈ। ਸਿਮਰਨ ਪਹਿਲਵਾਨ ਲਾਡਪੁਰ ਢੱਕੀ ਆਓ ਕਰਾ ਖੜਾ ਪਾਤਸ਼ਾਹ ਦੇ ਵਿੱਚ। ਸਿਮਰਨ ਪਹਿਲਵਾਨ ਲਾਡਪੁਰ ਢੱਕੀ ਤੇ ਨਾਲ ਕਰੇਗਾ ਜਤਨ ਪਹਿਲਵਾਨ ਜਖਵਾਲੀ। ਕਰੋ ਹੱਥ ਜੋੜੀ, ਜਤਨ ਪਹਿਲਵਾਨ ਜਖਵਾਲੀ।
Hello
ਉੱਥੇ ਹੀ ਸਰਦਾਰ ਕੁਲਵਿੰਦਰ ਸਿੰਘ ਜੀ ਉਹਨਾਂ ਵੱਲੋਂ ਜਤਨ ਨੇੜੇ ਆ ਜਾਓ ਉਧਰ ਸਟੇਜ ਤੇ, ਮਾਨ ਸਨਮਾਨ ਨਾਲੇ ਹੁਣ ਫੋਰ ਗੇੜਾ ਲਵਾ ਲਈ। ਹੈਪੀ ਪਹਿਲਵਾਨ ਬਲਾੜੀ ਆਓ ਕਰਾ ਖਾੜਾ ਪਾਤਸ਼ਾਹ ਦੇ ਵਿੱਚ। ਹੈਪੀ ਪਹਿਲਵਾਨ ਬਲਾੜੀ ਤੇ ਨਾਲ ਘੁਲੇਗਾ ਸੁਖਿੰਦਰ ਪਹਿਲਵਾਨ ਫਿਰੋਜ਼ਪੁਰ। ਇਹ ਚਾਰ ਦੇ ਚਾਰੋਂ ਮੱਲ ਆ ਜਾਓ ਕਿਹੜਾ ਸਟੇਜ ਦੇ ਸਾਹਮਣੇ।
Satinder ਪਹਿਲਵਾਨ ਫਰੀਦਕੋਟ।
ਹੈਪੀ ਗੋਲਡੀ ਗੋਲਡੀ ਪਹਿਲਵਾਨ ਫਿਰੋਜ਼ਪੁਰ ਪਾਤਸ਼ਾਹ, ਗੋਲਡੀ ਫਿਰੋਜ਼ਪੁਰ ਵੱਡੀ ਗੱਲ ਹੈ।
ਹੈਲੋ,
ਪਹਿਲਵਾਨ ਢਿੱਲਵਾ ਸੋ ਪਹਿਲਵਾਨ ਅੱਖ ਢਿੱਲਵਾ ਉਹ ਕਰਾ ਖੜਾ।
ਬਹੁਤ ਹੀ ਸ਼ਾਨਦਾਰ ਕੁਸ਼ਤੀ ਚੱਲਦੀ ਹੈ। ਬਹੁਤ ਹੀ ਵਧੀਆ ਜ਼ੋਰ ਲੱਗੇ ਹੋਇਆ ਪਹਿਲਵਾਨਾਂ ਦਾ ਨਾਮ ਹੈ। ਲੜਕੇ ਵੱਡੇ ਨਾਲ ਫਰੀਦਪੁਰ, ਇਹ ਦੂਜੇ ਪਾਸੇ ਲਾਡਪੁਰ ਢੱਕੀ ਵਾਲਾ ਰਾਮੇ ਰੇਸਾ। ਜ਼ੋਰਦਾਰ ਤੇ ਸ਼ਾਨਦਾਰ ਕੁਸ਼ਤੀ ਚੱਲਦੀ ਹੈ ਇਹਨਾਂ ਪਹਿਲਵਾਨਾਂ ਦਰਮਿਆਨ। ਇਹ ਬੱਲੇ ਬੱਲੇ ਬੱਲੇ, ਰਾਮੇ ਰੇਸਾ, ਜ਼ੋਰ ਪੂਰਾ ਲੱਗਿਆ ਹੋਇਆ। ਇੱਕ ਪਾਸੇ ਖਾਲਸਾ ਤੇ ਮੇਰਾ ਖਾਲਸਾ ਨੱਚਣ ਨੂੰ ਦੇ ਦੇ, ਮੈਂ ਵੀ ਨੱਚਣ ਵਾਲਾ ਬਥੇਰਾ ਜਾਣਦਾ, ਮੇਰਾ ਖਾਲਸਾ ਨੱਚਣ ਨੂੰ ਦੇ ਦੇ।
ਜਤਨ ਪਹਿਲਵਾਨ ਸਿਮਰਨ ਢੱਕੀ ਕੁਲਵਿੰਦਰ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਜਿਹੜੀ ਬੰਨ੍ਹੀ ਗਈ ਹੈ। ਜਤਨ ਉੱਥੇ ਚੱਲ ਜਾਓ, ਉੱਥੇ ਫੋਟੋ ਹੋਣੀ ਹੈ। ਜਾਓ ਸਰਪੰਚ ਸਾਹਿਬ, ਆ ਕੁਲਵਿੰਦਰ ਸਿੰਘ ਜੀ ਕਹਿੰਦਾ ਉਹਨਾਂ ਦੇ ਪਰਿਵਾਰ ਵੱਲੋਂ ਕੁਸ਼ਤੀ। ਜਾਓ ਜੀ ਸਰਪੰਚ ਸਾਹਿਬ, ਸੈਕਟਰੀ ਸਾਹਿਬ ਜਾਓ, ਫੋਟੋ ਕਰਵਾ ਲਈਏ ਜੀ।
ਹੈਲੋ ਚੁੱਪ ਹੈਲੋ।
ਆਜੋ ਆਜੋ।
ਹੂੰ ਦਸਵਾਂ ਮੁਕਾਬਲਾ ਲਾਈਵ ਆਪਣਾ ਪੰਨੇ ਜ਼ਿੰਦਗੀ ਦੇ।
ਅੱਛਾ ਜੀ।
ਗੁਰਪ੍ਰੀਤ ਸਿੰਘ ਪੰਜਾਬ।
ਕਈ ਵਾਰੀ ਲੈਬ ਵੀ ਚਲਾ ਦਿੰਦੇ ਜਿੱਥੇ ਲੋਟ ਲੱਗਦਾ ਜੀ।
ਹੂੰ। ਕਿਹੜੇ ਥਾਂ ਤੋਂ ਆਏ?